ਅਕਸਰ ਮਾਪੇ ਇਹ ਸ਼ਿਕਾਇਤ ਕਰਦੇ ਨੇ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਆਖੇ ਨਹੀਂ ਲੱਗਦੇ, ਅੱਗੇ ਬੋਲਦੇ ਨੇ, ਚਿੜਚਿੜੇ ਸੁਭਾਅ ਦੇ ਨੇ, ਆਪਦੀ ਮਨਮਰਜ਼ੀ ਕਰਦੇ ਨੇ। ਆਖਰ ਅਜਿਹਾ ਕਿਉਂ ਹੁੰਦਾ ਹੈ? ਇਸ ਦਾ ਹੱਲ ਕੀ ਹੈ? ਸੋਲਿਊਸ਼ਨ ਕੀ ਆ? ਆਓ ਇਹਨਾਂ ਸਵਾਲਾਂ ਦੇ ਜਵਾਬ ਵੇਖੀਏ। ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. Sat Sri ਅਕਾਲ ਦੋਸਤੋ। ਬੜਾ ਹੀ ਗੁੰਝਲਦਾਰ ਮਸਲਾ ਹੈ, ਪਰ ਆਪਾਂ ਸੌਖਾ ਜਿਹਾ ਇਸ ਨੂੰ ਸਮਝਾ ਦਿੰਨੇ ਆ। ਰੂਸੋ ਨੇ ਕਿਹਾ ਸੀ ਕਿ ਜਿਸ ਚੀਜ਼ ਤੋਂ, ਜਿਸ ਵਰਤਾਰੇ ਤੋਂ, ਜਿਸ ਘਟਨਾ ਤੋਂ, ਜਿਸ ਗੱਲ ਤੋਂ ਅਸੀਂ ਬੱਚੇ ਨੂੰ ਰੋਕਾਂਗੇ, ਬੱਚਾ ਉਹ ਕੰਮ ਕਰੇਗਾ। ਰੂਸੋ ਇੱਕ ਚਿੰਤਕ ਸੀ, ਇੱਕ ਸਿੱਖਿਆ ਸ਼ਾਸਤਰੀ ਸੀ ਤੇ ਉਸਨੇ ਰਿਣਾਤਮਕ ਸਿੱਖਿਆ ਦਾ ਸੰਕਲਪ ਪੇਸ਼ ਕੀਤਾ ਸੀ, ਸਿਧਾਂਤ ਪੇਸ਼ ਕੀਤਾ ਸੀ। ਅੰਗਰੇਜ਼ੀ ਵਿੱਚ ਇਸ ਨੂੰ ਨੈਗੇਟਿਵ ਐਜੂਕੇਸ਼ਨ ਕਹਿੰਦੇ ਨੇ। ਉਸਨੇ ਦੋ ਉਦਾਹਰਨਾਂ ਦਿੱਤੀਆਂ ਨੇ। ਉਹ ਕਹਿੰਦਾ ਜੇਕਰ ਬੱਚੇ ਨੂੰ ਤੁਸੀਂ ਚਾਹੁੰਦੇ ਹੋ ਕਿ ਉਹ ਆਪਦੇ ਹੱਥ ਤੇ ਕਿਸੇ ਚਾਕੂ ਜਾਂ ਕਰਦ ਦੀ ਸੱਟ ਨਾ ਮਰਵਾ ਲਵੇ, ਤਾਂ ਉਸ ਨੂੰ ਜਦੋਂ ਉਹ ਬੈਠਾ ਹੈ, ਤੁਹਾਡੇ ਕੋਲ ਬੈਠਾ ਹੈ, ਤਾਂ ਉਸ ਨੂੰ ਕਰਦ ਫੜਾਓ ਤੇ ਕਹੋ ਆਹ ਕਰਦ ਨਾਲ ਛਿੱਲ ਕੇ ਵੇਖ। ਆਹ ਕਰਦ ਉਸ ਨੂੰ, ਉਹ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਕਰਦ ਦੇ ਨਾਲ ਉਸ ਨੂੰ ਕਹੋ ਕਿ ਆਪਦੇ ਹੱਥ ਤੇ ਮਾਰ ਕੇ ਵੇਖ। ਬੱਚਾ ਡਰਦਾ ਡਰਦਾ ਆਪਦੇ ਹੱਥ ਨਾਲ ਕਰਦ ਲਗਾਏਗਾ, ਉਸ ਨੂੰ ਐਕਸਪੀਰੀਅੰਸ ਹੋ ਜਾਵੇਗਾ, ਅਨੁਭਵ ਹੋ ਜਾਵੇਗਾ ਕਿ ਕਰਦ ਤਿੱਖੀ ਹੈ। ਉਸ ਨੂੰ ਫਿਰ ਦੋ ਵਾਰੀ ਕਹੋ ਕਿ ਕਰਦ ਆਪਣੇ ਮਾਰ ਕੇ ਵੇਖ। ਬੱਚਾ 99.9% ਬੱਚਾ ਆਪਦੇ ਕਰਦ ਨਹੀਂ ਮਾਰੇਗਾ। ਹੋ ਸਕਦਾ ਹੈ ਕਿ ਐਕਸੀਡੈਂਟਲੀ ਵੱਜ ਜਾਵੇ, ਪਰ ਬੱਚਾ ਚੇਤਨ ਹੁੰਦਾ ਹੈ ਤੇ ਉਹ ਸਮਝਦਾਰ ਵੀ ਹੈ। ਉਦੋਂ ਉਸ ਦੇ ਅੰਦਰ ਸਮਝ ਜਿਹੜੀ ਹੈ ਪੈਦਾ ਹੋਵੇਗੀ, ਵਿਕਸਿਤ ਹੋਵੇਗੀ ਕਿ ਮੇਰਾ ਮਾਪਾ, ਮੇਰਾ ਫਾਦਰ ਜਾਂ ਮਦਰ, ਪਿਤਾ ਜਾਂ ਮਾਂ ਮੈਨੂੰ ਜੋ ਗੱਲ ਕਹਿ ਰਹੇ ਹਨ ਉਸ ਦੇ ਨਾਲ ਮੇਰਾ ਨੁਕਸਾਨ ਹੈ। ਕੱਲ੍ਹ ਨੂੰ ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਬੱਚਾ ਕਰਦ ਨੂੰ ਹੱਥ ਨਹੀਂ ਲਗਾਵੇਗਾ। ਪਰ ਜੇਕਰ ਅਸੀਂ ਬੱਚੇ ਨੂੰ ਰੋਕਾਂਗੇ ਕਰਦ ਨੂੰ ਹੱਥ ਨਹੀਂ ਲਗਾਉਣਾ, ਤਾਂ ਤੁਹਾਡੀ ਐਬਸੈਂਸ ਦੇ ਵਿੱਚ ਉਹ ਉਸ ਦੇ ਨਾਲ ਪੰਗੇ ਲਵੇਗਾ, ਹੱਥ ਲਗਾ ਕੇ ਦੇਖੀਏ ਪਤਾ ਨਹੀਂ ਇਹ ਕੀ ਚੀਜ਼ ਹੈ। ਦੂਜੀ ਜਿਹੜੀ ਮਿਸਾਲ ਜਾਂ ਉਦਾਹਰਨ ਦਿੱਤੀ ਹੈ ਰੂਸੋ ਨੇ, ਉਹ ਮੋਮਬੱਤੀ ਦੀ ਦਿੱਤੀ ਹੈ, ਬਲਦੀ ਮੋਮਬੱਤੀ ਦੀ। ਉਹ ਆਖਦਾ ਹੈ ਕਿ ਜੇਕਰ ਬੱਚੇ ਨੂੰ ਤੁਸੀਂ ਆਪਦੀ ਮੌਜੂਦਗੀ ਦੇ ਵਿੱਚ ਮੋਮਬੱਤੀ ਦੇ ਕੋਲ ਜਾਣ ਲਈ ਆਖੋ, ਤਾਂ ਬੱਚਾ ਉਸ ਦੇ ਕੋਲ ਜਾਵੇਗਾ, ਉਸ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰੇਗਾ। ਹੁਣ ਜੇਕਰ ਤੁਸੀਂ ਵਿਗਿਆਨ ਪੜ੍ਹਿਆ ਏ ਤਾਂ ਤੁਸੀਂ ਜਾਣਦੇ ਹੋ ਕਿ ਜਿਹੜੀ ਲਾਟ ਹੈ, ਲਾਟ ਦੇ ਤਿੰਨ ਹਿੱਸੇ ਹੁੰਦੇ ਨੇ। ਜਿਹੜਾ ਵਿਚਕਾਰਲਾ ਹਿੱਸਾ ਹੁੰਦਾ ਏ ਉਹ ਅਰਧ ਗਰਮ ਹੁੰਦਾ ਏ, ਜਿਹੜਾ ਉੱਪਰਲਾ ਹਿੱਸਾ ਹੁੰਦਾ ਹੈ ਬਾਹਰਲਾ, ਉਹ ਸਭ ਤੋਂ ਵੱਧ ਗਰਮ ਹੁੰਦਾ ਹੈ ਤੇ ਵਿਚਕਾਰ ਬਿਲਕੁਲ ਵਿੱਚ ਦਾ ਹਿੱਸਾ ਜਿਹੜਾ ਹੁੰਦਾ ਹੈ ਉਹ ਸਭ ਤੋਂ ਘੱਟ ਗਰਮ ਹੁੰਦਾ ਹੈ। ਪਰ ਬੱਚੇ ਨੇ ਬਾਹਰਲੇ ਹਿੱਸੇ ਨੂੰ ਛੋਹਣਾ ਹੈ। ਤੇ ਜੇਕਰ ਇਸ ਦੇ ਦੋ ਚੀਜ਼ਾਂ ਹਨ ਜਿਹੜੀਆਂ ਕਿ ਰੂਸੋ ਇਸ ਨੂੰ ਐਕਸਪਲੇਨ ਕਰਦਾ ਹੈ। ਉਹ ਆਖਦਾ ਹੈ ਕਿ ਜਦੋਂ ਬੱਚਾ ਮੋਮਬੱਤੀ ਦੇ ਕੋਲੇ, ਬਲਦੀ ਮੋਮਬੱਤੀ ਨੂੰ ਹੱਥ ਲਗਾਵੇਗਾ, ਉਸ ਦੇ ਕੋਲ ਜਾਵੇਗਾ, ਤਾਂ ਉਸ ਨੂੰ ਪਤਾ ਲੱਗ ਜਾਵੇਗਾ ਕਿ ਇਸ ਦੀ ਗਰਮੀ ਹੈ, ਉਹ ਤਾਪ ਨੂੰ, ਤਪਸ਼ ਨੂੰ ਮਹਿਸੂਸ ਕਰੇਗਾ।
ਤੇ ਉਸ ਨੂੰ ਇਹ ਵੀ ਪਤਾ ਲੱਗੇਗਾ ਕਿ ਇਹ ਗਰਮੀ ਦੇਣ ਵਾਲੀ ਚੀਜ਼ ਵੀ ਹੈ। ਤੇ ਜੇਕਰ ਉਸ ਦੇ ਸਾਹਮਣੇ ਤੁਸੀਂ ਉਸ ਨੂੰ ਸਿੱਟ ਕੇ ਵੀ ਦਿਖਾ ਦੇਵੋ, ਉਸ ਨੂੰ ਕੋਲੇ ਕਾਗਜ਼ ਜਾਂ ਕੋਈ ਥੋੜ੍ਹੇ ਜਿਹੇ ਛੋਟਾ ਜਿਹਾ ਕੱਪੜਾ ਰੱਖ ਦੇਵੋ, ਉਸ ਨੂੰ ਪਤਾ ਲੱਗ ਜਾਵੇਗਾ ਕਿ ਕਾਗਜ਼ ਤੇ ਡਿੱਗੀ ਜਾਂ ਇਹ ਕੱਪੜੇ ਤੇ ਡਿੱਗੀ ਤਾਂ ਉਸ ਨੂੰ ਅੱਗ ਲਗਾਵੇਗੀ, ਨੁਕਸਾਨ ਕਰ ਦੇਵੇਗੀ। ਇਸ ਕਰਕੇ ਬੱਚੇ ਨੇ ਤੁਹਾਡੀ ਗੈਰ ਮੌਜੂਦਗੀ ਵਿੱਚ, ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਮੋਮਬੱਤੀ ਕੋਲ ਨਾ ਤਾਂ ਹੱਥ ਲਗਾਉਣਾ ਹੈ, ਨਾ ਹੀ ਉਸ ਨੂੰ ਛੇੜਨਾ ਹੈ ਜਾਂ ਉਸ ਦੇ ਨਾਲ ਪੰਗਾ ਕੋਈ ਲੈਣਾ ਹੈ। ਜੇਕਰ ਤੁਸੀਂ ਬੱਚੇ ਨੂੰ ਰੋਕੋਗੇ ਤਾਂ ਤੁਹਾਡੀ ਗੈਰ ਮੌਜੂਦਗੀ ਵਿੱਚ ਬੱਚਾ ਮੋਮਬੱਤੀ ਆਪ ਬਾਲਣ ਦਾ ਯਤਨ ਕਰੇਗਾ ਤੇ ਫਿਰ ਉਸ ਨੂੰ ਨਾਲ ਖੇਡਣ ਦਾ ਯਤਨ ਕਰੇਗਾ ਤੇ ਉਸ ਦੇ ਵਿੱਚ ਹਾਦਸੇ ਦੇ ਵਿੱਚ ਉਸ ਦੀ ਉਂਗਲੀ ਵੀ ਸੜ ਸਕਦੀ ਹੈ ਤੇ ਖੁਦਾ ਨਾ ਖਾਸਤਾ ਉਹ ਕਿਤੇ ਸੁੱਟ ਲਵੇ ਤੇ ਉਸ ਦੇ ਨਾਲ ਅੱਗ ਜਿਹੜੀ ਆ ਉਹ ਵੱਧਦੀ ਵੱਧਦੀ ਫੈਲ ਵੀ ਸਕਦੀ ਹੈ, ਵੱਡਾ ਹਾਦਸਾ ਹੋ ਸਕਦਾ ਹੈ। ਸੋ ਰਿਣਾਤਮਕ ਜਿਹੜੀ ਐਜੂਕੇਸ਼ਨ ਹੈ ਨਾ, ਜਿਹੜੀ ਨੈਗੇਟਿਵ ਐਜੂਕੇਸ਼ਨ ਜਾਂ ਰਿਣਾਤਮਕ ਸਿੱਖਿਆ ਦਾ ਜਿਹੜਾ ਸੰਕਲਪ ਹੈ, ਜਿਹੜਾ ਸਿਧਾਂਤ ਹੈ, ਉਹ ਬੜਾ ਖੂਬਸੂਰਤ ਸਿਧਾਂਤ ਹੈ ਜਿਹੜਾ ਕਿ ਬੱਚੇ ਦੇ ਅੰਦਰ ਸ਼ੁਰੂ ਤੋਂ ਹੀ ਇਹ ਚੀਜ਼ ਪੈਦਾ ਕਰ ਦਿੰਦਾ ਹੈ ਕਿ ਆਹ ਚੀਜ਼ਾਂ ਜਿਹੜੀਆਂ ਨੇ ਉਹ ਮਾੜੀਆਂ ਨੇ ਜਾਂ ਖਤਰਨਾਕ ਨੇ। ਪਰ ਸਵਾਲ ਇੱਕ ਹੋਰ ਹੈ ਕਿ ਬੱਚੇ ਨੂੰ ਜਦੋਂ ਅਸੀਂ ਕੁਝ ਕਹਿੰਦੇ ਹਾਂ ਤਾਂ ਬੱਚਾ ਆਖੇ ਕਿਉਂ ਨਹੀਂ ਲੱਗਦਾ? ਤਾਂ ਉਸਦੇ ਦੋ ਤਿੰਨ ਕਾਰਨ ਹਨ। ਇੱਕ ਤਾਂ ਇਹ ਹੈ ਕਿ ਬੱਚਾ ਜਿਹੜਾ ਹੈ ਹਮੇਸ਼ਾ ਪੁੱਠਾ ਸੋਚਦਾ ਹੈ, ਜਿਵੇਂ ਰਿਣਾਤਮਕ ਸਿੱਖਿਆ ਦਾ ਸੰਕਲਪ ਹੈ, ਵਰਤਾਰਾ ਹੈ ਜਾਂ ਸਿਧਾਂਤ ਹੈ। ਤੇ ਦੂਸਰਾ ਜਿਹੜਾ ਹੈ, ਅਸੀਂ ਜਿਹੜਾ ਮਾਪਾ ਹੈ ਜਾਂ ਅਧਿਆਪਕ ਹੈ, ਉਹ ਆਮ ਕਰਕੇ ਉਪਦੇਸ਼ਾਤਮਕ ਬਿਰਤੀ ਦਾ ਮਾਲਕ ਹੁੰਦਾ ਹੈ, ਉਹ ਬੱਚੇ ਨੂੰ ਉਪਦੇਸ਼ ਦਿੰਦਾ ਹੈ। ਤੇ ਦੂਸਰਾ ਆਪਦੇ ਅੰਦਰ ਇੱਛਾ ਰੱਖਦਾ ਹੈ ਕਿ ਚਾਹੀਦਾ, ਬੱਚਿਆਂ ਨੂੰ ਇੰਜ ਕਰਨਾ ਚਾਹੀਦਾ ਹੈ, ਬੱਚਿਆਂ ਨੂੰ ਇੰਜ ਕਰਨਾ ਨਹੀਂ ਚਾਹੀਦਾ, ਇੰਜ ਤਾਂ ਕਰਨਾ ਹੀ ਨਹੀਂ ਚਾਹੀਦਾ, ਬੱਚੇ ਨੇ ਇੰਜ ਕਿਉਂ ਕੀਤਾ? ਇਹ ਤੁਹਾਡੇ ਸਵਾਲ ਨੇ, ਬੱਚੇ ਦੇ ਸਵਾਲ ਨਹੀਂ। ਬੱਚੇ ਦੇ ਮਨੋਵਿਗਿਆਨ ਨੂੰ ਸਮਝੋ। ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਉਹ ਆਦਰਸ਼ਵਾਦ ਦੇ ਨਾਲ ਜੁੜਿਆ ਹੋਇਆ ਨਹੀਂ ਹੈ, ਉਹ ਆਦਰਸ਼ਵਾਦ ਨੂੰ ਨਹੀਂ ਜਾਣਦਾ। ਆਦਰਸ਼ਵਾਦ ਤਾਂ ਅਸੀਂ ਬਣਾਇਆ ਹੈ ਨਾ। ਬੱਚਾ ਤਾਂ ਆਪਣੀ ਜ਼ਿੰਦਗੀ ਜਿਉ ਰਿਹਾ ਹੈ, ਬੱਚਾ ਤਾਂ ਉਸ ਜ਼ਿੰਦਗੀ ਨੂੰ ਮਾਣਨਾ ਚਾਹੁੰਦਾ ਹੈ ਅਤੇ ਉਸ ਦੇ ਲਈ ਉਸ ਦੇ ਸਾਹਮਣੇ ਕੀ ਹੈ? ਉਸ ਦੇ ਸਾਹਮਣੇ ਤੁਸੀਂ ਆਦਰਸ਼ ਨਹੀਂ ਹੋ। ਉਸ ਦੇ ਸਾਹਮਣੇ ਉਸ ਦੇ ਨਾਲ ਦੇ ਬੱਚੇ ਜਿਹੜੇ ਹਨ, ਉਸ ਦੇ ਸਾਥੀ ਜਿਹੜੇ ਹਨ, ਜਾਂ ਉਹ ਜੋ ਦੇਖਦਾ ਏ, ਜੋ ਉਹ ਟੀਵੀ ਤੇ ਵੇਖਦਾ ਏ, ਜੋ ਉਹ ਆਸੇ-ਪਾਸੇ ਸਮਾਜ ਵਿੱਚ ਵੇਖਦਾ ਏ, ਉਸ ਦੇ ਵਿੱਚੋਂ ਉਸ ਦੇ ਅੰਦਰ ਵੀ ਕੁਝ ਵਲਵਲੇ ਪੈਦਾ ਹੁੰਦੇ ਨੇ ਅਤੇ ਉਹ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ, ਜੋ ਉਸ ਦੇ ਮਾਨਸਿਕਤਾ ਦੇ ਮੁਤਾਬਕ ਹਨ, ਜੋ ਉਸ ਦੀ ਸਰੀਰਕ ਬਣਤਰ ਦੇ ਮੁਤਾਬਕ ਹਨ, ਜੋ ਉਸ ਦੀ ਮਾਨਸਿਕ ਬਣਤਰ ਦੇ ਮੁਤਾਬਕ ਹਨ, ਜੋ ਉਸ ਦੇ ਹਾਵ ਭਾਵ ਉਸ ਦੇ ਜਿਹੜੇ ਸਰੀਰਕ ਹਨ, ਜੋ ਉਸ ਦੇ ਹਾਰਮੋਨਸ ਹਨ, ਇਹਨਾਂ ਸਭ ਚੀਜ਼ਾਂ ਜਿਹੜੀਆਂ ਨੇ, ਇਹ ਸਭ ਚੀਜ਼ਾਂ ਡਿਫਾਈਨ ਕਰਦੀਆਂ ਨੇ, ਪਰਿਭਾਸ਼ਿਤ ਕਰਦੀਆਂ ਨੇ ਕਿ ਬੱਚੇ ਦੀ ਸੋਚ ਤੇ ਬੱਚੇ ਦੀ ਇੱਛਾ। ਤੇ ਬੱਚੇ ਦੀ ਇੱਛਾ ਸ਼ਕਤੀ ਜਿਹੜੀ ਹੈ ਉਹ ਐਨਜੋਇਮੈਂਟ ਦੇ ਨਾਲ ਜੁੜੀ ਹੈ। ਬੱਚਾ ਆਪਦੇ ਪੈਸ਼ਨ ਜਿਹੜੇ ਹਨ, ਉਸਦੇ ਜਜ਼ਬਾਤ ਜਿਹੜੇ ਨੇ, ਉਸਦੀਆਂ ਭਾਵਨਾਵਾਂ ਨੇ, ਉਹਨਾਂ ਦੀ ਪੂਰਤੀ ਚਾਹੁੰਦਾ ਹੈ।
ਹੁਣ ਆਪਾਂ ਇਸ ਨੂੰ ਥੋੜ੍ਹੀ ਜਿਹੀ ਮਿਸਾਲ ਦੇ ਨਾਲ ਗੱਲ ਕਰਦੇ ਹਾਂ। ਬੱਚਾ ਖੇਡਣਾ ਚਾਹੁੰਦਾ ਏ, ਤੁਸੀਂ ਕਹਿੰਦੇ ਹੋ ਕਿ ਬੱਚਾ ਤੁਹਾਡੇ ਕੋਲੇ ਬੈਠ ਕੇ ਪੜ੍ਹੇ। ਇੱਥੇ ਮੈਂ ਇੱਕ ਹੋਰ ਚੀਜ਼ ਸਪਸ਼ਟ ਕਰ ਦੇਵਾਂ ਕਿ ਖੇਡਣਾ ਵੀ ਜ਼ਰੂਰੀ ਹੈ, ਪੜ੍ਹਨਾ ਵੀ ਜ਼ਰੂਰੀ ਹੈ, ਭਾਵਨਾਤਮਕ ਵਿਕਾਸ ਵੀ ਜ਼ਰੂਰੀ ਹੈ, ਸਰੀਰਕ ਵਿਕਾਸ ਵੀ ਜ਼ਰੂਰੀ ਹੈ, ਭੌਤਿਕ ਵਿਕਾਸ ਵੀ ਜ਼ਰੂਰੀ ਹੈ। ਕੋ ਕਰਿਕੂਲਰ ਐਕਟੀਵਿਟੀਜ਼ ਭਾਵ ਵਿੱਦਿਅਕ ਜਿਹੜੀਆਂ ਗਤੀਵਿਧੀਆਂ ਨੇ, ਉਹਨਾਂ ਦੇ ਨਾਲ ਨਾਲ ਸਹਿ ਵਿੱਦਿਅਕ ਗਤੀਵਿਧੀਆਂ, ਜਿਨ੍ਹਾਂ ਦੇ ਵਿੱਚ ਖੇਡਾਂ ਅਤੇ ਮਨੋਰੰਜਨ ਦੇ ਹੋਰ ਸਾਧਨ ਸ਼ਾਮਲ ਨੇ, ਇਹ ਸਾਰੀਆਂ ਜ਼ਰੂਰੀ ਹਨ। ਭਾਵਨਾਤਮਕ, ਸੰਵੇਦਨਾਤਮਕ, ਮਾਨਸਿਕ ਵਿਕਾਸ ਵੀ ਜ਼ਰੂਰੀ ਹੈ, ਸਰੀਰਕ ਵਿਕਾਸ ਵੀ ਜ਼ਰੂਰੀ ਹੈ। ਪਰ ਅਸੀਂ ਜਿਹੜੇ ਭਾਰਤੀ ਲੋਕ ਹਾਂ, ਅਸੀਂ ਸਿਰਫ ਬੌਧਿਕ ਵਿਕਾਸ ਦੇ ਉੱਤੇ, ਬੌਧਿਕ ਵਿਕਾਸ ਤੋਂ ਵੀ ਅੱਗੇ ਜਾ ਕੇ ਅਸੀਂ ਰੱਟਾਫਿਕੇਸ਼ਨ ਦੇ ਉੱਤੇ, ਰੱਟਾ ਲਗਾਉਣ ਦੇ ਉੱਤੇ, ਕ੍ਰੈਮਿੰਗ ਦੇ ਉੱਤੇ ਹੀ ਜ਼ੋਰ ਲਗਾਉਂਦੇ ਹਾਂ ਕਿ ਬੱਚੇ ਨੂੰ ਅਸੀਂ ਇੱਕ ਤੋਤਾ ਰਟਣ ਦੇ ਵਿੱਚ ਜਿਹੜਾ ਬੰਨ੍ਹ ਲੈਂਦੇ ਹਾਂ। ਤਾਂ ਉਹ ਇੱਕ ਰਸਮੀ ਵਿੱਦਿਆ ਦਾ ਜਿਹੜਾ ਸੰਕਲਪ ਹੈ, ਉਹ ਵੀ ਸਾਡਾ ਜਿਹੜਾ ਹੈ ਬੜਾ ਤਰੁੱਟੀਪੂਰਨ ਹੈ। ਇਸ ਨੂੰ ਥੋੜ੍ਹਾ ਜਿਹਾ ਜਿਹੜਾ ਹੈ ਨਾ ਉਹ ਸੌਖਾ ਜਿਹਾ ਕਰਕੇ, ਸਰਲ ਜਿਹਾ ਕਰਕੇ ਆਪਾਂ ਸਮਝਦੇ ਹਾਂ। ਦੇਖੋ, ਬੱਚਾ ਜਿਹੜਾ ਹੈ ਜਾਪਾਨ ਦੇ ਵਿੱਚ ਜਾਂ ਆਪਾਂ ਜੇ ਕੋਰੀਆ ਦੇ ਵਿੱਚ ਆਪਾਂ ਦੇਖਦੇ ਹਾਂ ਜਾਂ ਚਾਈਨਾ ਦੇ ਵਿੱਚ ਦੇਖਦੇ ਹਾਂ ਜਾਂ ਆਪਾਂ ਹੁਣੇ ਜਿਹੜੀਆਂ ਓਲੰਪਿਕ ਖੇਡਾਂ ਵੀ ਹੋਈਆਂ ਨੇ, ਉਹਨਾਂ ਦੇ ਵਿੱਚ ਵੀ ਦੇਖਿਆ ਹੈ ਕਿ ਸੰਯੁਕਤ ਰਾਜ ਅਮਰੀਕਾ ਤੇ ਚੀਨ ਜਾਂ ਕੋਰੀਆ, ਫਰਾਂਸ ਜਾਂ ਜਰਮਨ ਵਰਗੇ ਦੇਸ਼ ਜਿਹੜੇ ਆ, ਉਹ ਪਹਿਲੀਆਂ 5-6 ਪੋਜੀਸ਼ਨਾਂ ਲਈ ਬੈਠੇ ਨੇ ਤੇ ਭਾਰਤ ਕਿੰਨੀ ਦੂਰ ਬੈਠਾ ਹੈ। ਕਾਰਨ ਕੀ ਹੈ ਇਸ ਦਾ? ਆਬਾਦੀ ਤਾਂ ਸਾਡੀ ਜਿਹੜੀ ਹੈ ਚਾਈਨਾ ਦੇ ਬਰਾਬਰ ਹੈ। ਉਸ ਦਾ ਕਾਰਨ ਕੀ ਹੈ? ਉਸ ਦਾ ਕਾਰਨ ਇਹ ਹੈ ਕਿ ਜਿਹੜਾ ਅਸੀਂ ਸਿੱਖਿਆ ਦਾ ਸੰਕਲਪ ਜਿਹੜਾ ਨਾ, ਜਿਹੜਾ ਭਾਰਤ ਦੇ ਵਿੱਚ ਹੈ, ਏਸ਼ੀਆ ਦੇ ਵਿੱਚ ਹੈ, ਉਹ ਇਹ ਹੈ ਕਿ ਖੇਡੋਗੇ, ਕੁੱਦੋਗੇ, ਹੋਵੋਗੇ ਖਰਾਬ, ਪੜ੍ਹੋਗੇ, ਲਿਖੋਗੇ, ਬਣੋਗੇ ਨਵਾਬ। ਦੋਸਤੋ, ਅਸਲ ਦੇ ਵਿੱਚ ਇਹ ਦੂਜੇ ਪਾਸੇ ਜਿਹੜਾ ਅੰਗਰੇਜ਼ੀ ਸੰਕਲਪ ਹੈ ਜਾਂ ਯੂਰਪੀ ਤੇ ਅਮਰੀਕੀ ਸੰਕਲਪ ਹੈ, ਉਹ ਇਹ ਹੈ "All studies and no play makes Jack a dull boy." ਤਾਂ ਜਿਹੜਾ ਯੂਰਪੀ ਕਨਸੈਪਟ ਹੈ, ਅਮਰੀਕੀ ਕਨਸੈਪਟ ਹੈ, ਉਹ ਇਹ ਹੈ ਕਿ ਖੇਡਾਂ ਜਿਹੜੀਆਂ ਨੇ ਉਹ ਜ਼ਿਆਦਾ ਜ਼ਰੂਰੀ ਹੈ। ਜੇ ਸਾਰਾ ਦਿਨ ਅਸੀਂ ਜਾਂ ਬੱਚਾ ਜਾਂ ਵਿਦਿਆਰਥੀ ਪੜ੍ਹਦਾ ਰਹੇਗਾ ਤਾਂ ਉਹ ਡੱਲ ਬੁਆਏ ਬਣ ਜਾਵੇਗਾ। ਦੂਸਰੇ ਪਾਸੇ ਭਾਰਤੀ ਜਿਹੜਾ ਸੰਕਲਪ ਹੈ, ਉਹ ਇਹ ਹੈ ਕਿ ਜੇ ਅਸੀਂ ਖੇਡਾਂਗੇ ਖਰਾਬ ਹੋਵਾਂਗੇ, ਜੇ ਪੜ੍ਹਾਂਗੇ ਤਾਂ ਨਵਾਬ ਬਣਾਂਗੇ। ਹੁਣ ਇਹ ਕੰਟਰਾਸਟ ਜਿਹੜਾ ਹੈ, ਉਹ ਵੀ ਇਸ ਦਾ ਕਾਰਨ ਹੈ ਕਿ ਅਸੀਂ ਸਿਰਫ ਭੌਤਿਕ ਵਿਕਾਸ ਜਾਂ ਸੰਵੇਦਨਾਤਮਕ ਵਿਕਾਸ ਜਾਂ ਮਾਨਸਿਕ ਵਿਕਾਸ ਜਿਹੜੇ ਕਿ ਜ਼ਰੂਰੀ ਹਨ, ਉਹਨਾਂ ਦੀ ਬਜਾਏ ਸਿਰਫ ਬੌਧਿਕ ਵਿਕਾਸ ਦੇ ਉੱਤੇ ਜ਼ੋਰ ਦਿੰਦੇ ਹਾਂ। ਉਸ ਤੋਂ ਵੀ ਅੱਗੇ ਜਾ ਕੇ ਅਸੀਂ ਸਿਰਫ ਕਿਤਾਬੀ ਅਤੇ ਕਿਤਾਬੀ ਤੋਂ ਵੀ ਅੱਗੇ ਜਾ ਕੇ ਰਸਮੀ ਸਿੱਖਿਆ, ਜੋ ਐਗਜ਼ਾਮੀਨੇਸ਼ਨ, ਜੋ ਪ੍ਰੀਖਿਆ ਪ੍ਰਣਾਲੀ ਮੰਗ ਕਰਦੀ ਹੈ। ਇਹ ਤਰੁੱਟੀਪੂਰਨ ਸੰਕਲਪ ਹੈ। ਦੂਸਰੀ ਗੱਲ ਜਿਹੜੀ ਹੈ, ਬੱਚੇ ਦਾ ਦਿਮਾਗ ਖੋਲ੍ਹਣਾ ਹੈ ਤੇ ਉਸ ਦੇ ਲਈ ਅਸੀਂ ਕੀ ਕਰਨਾ ਹੈ? ਅਸੀਂ ਬੱਚੇ ਦੇ ਨਾਲ ਗੱਲ ਕਰੀਏ। ਅਸੀਂ ਬੱਚੇ ਦੇ ਉੱਤੇ, ਸਾਡੀ ਜਿੱਦ ਹੁੰਦੀ ਹੈ ਕਿ ਅਸੀਂ ਬੱਚਾ ਪੜ੍ਹੇ। ਅਸੀਂ ਤਿੰਨ ਵਾਰੀ, ਚਾਰ ਵਾਰੀ ਬੋਲਦੇ ਹਾਂ, ਜਦੋਂ ਨਹੀਂ ਪੜ੍ਹਦਾ, ਜਦੋਂ ਸਾਡੀ ਗੱਲ ਨਹੀਂ ਸੁਣਦਾ, ਅਸੀਂ ਚਪੇੜਾਂ ਮਾਰਦੇ ਹਾਂ ਉਸਦੇ, ਅਸੀਂ ਉਸ ਨੂੰ ਗਾਲਾਂ ਕੱਢਦੇ ਹਾਂ, ਅਸੀਂ ਉਸ ਨੂੰ ਬੁਰਾ ਭਲਾ ਕਹਿੰਦੇ ਹਾਂ। ਉਸ ਦੇ ਨਾਲ ਕੀ ਹੈ? ਉਸ ਦੇ ਦੋ ਨੁਕਸਾਨ ਹਨ। ਪਹਿਲਾ ਤਾਂ ਬੱਚਾ ਜਿਹੜਾ ਹੈ, ਉਸ ਦੇ ਅੰਦਰ ਜੋ ਪੜ੍ਹਨ ਦੀ ਇੱਛਾ ਸ਼ਕਤੀ ਹੈ, ਉਹ ਘਟੇਗੀ। ਤੁਹਾਡੇ ਸਾਹਮਣੇ ਉਹ ਜ਼ਰੂਰ ਕਿਤਾਬ ਚੱਕ ਲਵੇਗਾ, ਪਰ ਇੱਛਾ ਸ਼ਕਤੀ ਉਸ ਦੇ ਵਿੱਚ ਨਹੀਂ ਪੈਦਾ ਹੋਵੇਗੀ।
ਜੇ ਇੱਕ ਇੱਥੇ ਮੈਂ ਰੋਕ ਕੇ ਨਾ ਇੱਕ ਚਾਈਨੀਜ਼ ਸੰਕਲਪ ਮੈਂ ਤੁਹਾਨੂੰ ਦੱਸਦਾ। ਚਾਈਨੀਜ਼ ਕਹਿੰਦੇ ਆ ਕਿ ਇੱਕ ਅਧਿਆਪਕ ਜਿਹੜਾ ਹੈ, ਵਧੀਆ ਅਧਿਆਪਕ ਉਹ ਆ ਜਿਹੜਾ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਵੇ, ਪਰ ਜਿਹੜਾ ਉਸ ਤੋਂ ਵੀ ਚੰਗੇਰਾ ਅਧਿਆਪਕ ਹੈ, ਉਹ ਉਹ ਆ ਜਿਹੜੇ ਆਪਣੇ ਅਨੁਭਵ ਸਾਂਝੇ ਕਰੇ, ਅਤੇ ਉੱਤਮ ਅਧਿਆਪਕ ਉਹ ਹੈ ਜਿਹੜਾ ਬੱਚਿਆਂ ਦੇ ਵਿੱਚ ਪੜ੍ਹਨ ਦੀ ਇੱਛਾ ਸ਼ਕਤੀ ਪੈਦਾ ਕਰੇ। ਤਾਂ ਉਹ ਜਜ਼ਬਾ ਪੈਦਾ ਕਰਨਾ ਉਹ ਅਧਿਆਪਕ ਦੀ ਜ਼ਿੰਮੇਵਾਰੀ ਹੈ। ਤਾਂ ਆਪਾਂ ਇਸ ਤਰੀਕੇ ਨਾਲ ਸਮਝ ਸਕਦੇ ਹਾਂ ਕਿ ਅਧਿਆਪਕ ਨੇ ਬੱਚੇ ਦੇ ਅੰਦਰ ਤਾਂ ਜਜ਼ਬਾ ਪੈਦਾ ਕਰਨਾ ਹੈ, ਮਾਪੇ ਨੇ ਵੀ ਬੱਚੇ ਦੇ ਅੰਦਰ ਇੱਛਾ ਸ਼ਕਤੀ ਪੈਦਾ ਕਰਨੀ ਹੈ, ਰੁਚੀ ਪੈਦਾ ਕਰਨੀ ਹੈ। ਪਰ ਅਸੀਂ ਕਹਿੰਦੇ ਆ ਕਿ ਸਾਡੇ ਸਾਹਮਣੇ ਬੱਚਾ ਕਿਤਾਬ ਲੈ ਕੇ ਬੈਠਾ ਹੋਵੇ, ਉਸ ਦੇ ਨਾਲ ਪਹਿਲੀ ਗੱਲ ਤਾਂ ਇਹ ਕਿ ਇੱਛਾ ਸ਼ਕਤੀ ਘਟੇਗੀ। ਦੂਸਰਾ ਜਿਹੜਾ ਹੈ ਉਹ ਮਾਪਾ ਜਾਂ ਅਧਿਆਪਕ ਜਦੋਂ ਕਹਿੰਦਾ ਹੈ ਕਿ ਜੇਕਰ ਤੂੰ ਨਾ ਪੜ੍ਹੇਗਾ ਤਾਂ ਮੈਂ ਤੇਰੇ ਚਪੇੜ ਮਾਰਾਂਗਾ, ਜਾਂ ਮਾਰ ਵੀ ਦਿੰਦਾ ਹੈ, ਉਸ ਦੇ ਨਾਲ ਅਧਿਆਪਕ ਦੇ ਵਿੱਚ ਤਾਂ ਉਸ ਦੇ ਨਾਲ ਮਾਪੇ ਤੇ ਬੱਚੇ ਦੇ ਵਿਚਕਾਰ ਇੱਕ ਦੂਰੀ ਪੈਦਾ ਹੋ ਜਾਵੇਗੀ ਅਤੇ ਉਹ ਦੂਰੀ ਸਮੇਂ ਦੇ ਨਾਲ ਵੱਧਦੀ ਜਾਵੇਗੀ, ਕਿਉਂਕਿ ਇਸ ਦੇ ਨਾਲ ਜਿਹੜਾ ਬੱਚੇ ਤੇ ਵਿਚਕਾਰ ਜਿਹੜਾ ਇੱਕ ਮੁਹੱਬਤ ਦਾ ਰਿਸ਼ਤਾ ਨਾ, ਜਿਹੜੀ ਉਹ ਮੁਹੱਬਤ ਦੀ ਡੋਰ ਹੈ, ਉਹ ਕਿਤੇ ਨਾ ਕਿਤੇ ਤਿੜਕਦੀ ਹੈ, ਟੁੱਟਦੀ ਹੈ। ਤਾਂ ਨਿਰੰਤਰ ਕੋਸ਼ਿਸ਼ ਇਹ ਕਰੋ ਕਿ ਬੱਚੇ ਦੇ ਨਾਲ ਮੁਹੱਬਤੀ ਵਤੀਰਾ ਹੋਵੇ। ਪਰ ਇਸ ਦੇ ਵਿੱਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਦੇ ਨਾਲ ਬੱਚੇ ਵਿਗੜਦੇ ਆ ਜਾਂ ਬੱਚੇ ਲਾਡਲੇ ਬਣ ਜਾਂਦੇ ਆ। ਤਾਂ ਉੱਥੇ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਅਸੀਂ ਬੱਚੇ ਦੇ ਨਾਲ ਆਰਗਿਊ ਕਰੀਏ, ਗੱਲਬਾਤ ਕਰੀਏ। ਜਦੋਂ ਅਸੀਂ ਸੰਵਾਦ ਕਰਾਂਗੇ ਤਾਂ ਉਸ ਸੰਵਾਦ ਦੇ ਨਾਲ ਕੀ ਹੈ, ਬੱਚੇ ਦਾ ਮਾਨਸਿਕ ਵਿਕਾਸ ਹੋਵੇਗਾ। ਉਹ ਆਪਦੀ ਗੱਲ ਮਨਵਾਉਣ ਦੇ ਲਈ ਤੁਹਾਨੂੰ ਕੁਝ ਗੱਲਾਂ ਕਹੇਗਾ, ਤੁਸੀਂ ਆਪਦੀ ਗੱਲ ਕਹੋਗੇ, ਤੁਹਾਡੇ ਵਿਚਕਾਰ ਜੋ ਕਨਵਰਸੇਸ਼ਨ ਹੋਵੇਗੀ, ਉਹ ਕਨਵਰਸੇਸ਼ਨ ਦੇ ਰਾਹੀਂ ਤੁਸੀਂ ਬੱਚੇ ਨੂੰ ਜਿੱਤਣ ਦਾ ਕੋਸ਼ਿਸ਼ ਕਰੋ ਤਾਂ ਬੱਚਾ ਤੁਹਾਨੂੰ ਜਿੱਤਣ ਦੀ ਕੋਸ਼ਿਸ਼ ਕਰੇਗਾ। ਤਾਂ ਉਸ ਸੰਵਾਦ ਦੇ ਵਿੱਚ, ਉਸ ਰੂਬਰੂ ਦੇ ਵਿੱਚ, ਉਸ ਡਾਇਲੌਗ ਦੇ ਵਿੱਚ ਬੱਚੇ ਦਾ ਜਿਹੜਾ ਹੈ ਉਹ ਬੌਧਿਕ ਤੇ ਭਾਵਨਾਤਮਕ ਵਿਕਾਸ ਹੋਵੇਗਾ, ਤੁਹਾਡਾ ਵੀ ਵਿਕਾਸ ਨਾਲੋਂ ਨਾਲ ਹੋਵੇਗਾ। ਤੁਸੀਂ ਬੱਚੇ ਨੂੰ ਸਮਝੋਗੇ, ਬੱਚਾ ਤੁਹਾਨੂੰ ਸਮਝੇਗਾ। ਜੇ ਹੁਣ ਇੱਥੇ ਸਮੱਸਿਆ ਕੀ ਆਉਂਦੀ ਹੈ, ਉਹ ਇਹ ਹੈ ਕਿ ਤੁਹਾਡੀ ਵੀ ਬਹੁਤ ਜ਼ਿਆਦਾ ਊਰਜਾ ਤੇ ਤੁਹਾਡਾ ਸਮਾਂ ਖਪਤ ਹੁੰਦਾ ਉਸ ਦੇ ਵਿੱਚ, ਬੱਚੇ ਦਾ ਵੀ ਖਪਤ ਹੁੰਦਾ ਹੈ। ਤਾਂ ਤੁਸੀਂ ਸੋਚਦੇ ਹੋ ਕਿ ਮੈਂ ਆਪਦਾ ਇਹ ਸਮਾਂ ਬਚਾ ਲਵਾਂ, ਕਿਉਂਕਿ ਸਾਡੇ ਕੋਲੇ ਸਮਾਂ ਵੀ ਸੀਮਤ ਹੁੰਦਾ ਹੈ। ਤਾਂ ਅਸੀਂ ਇੱਕ ਤੁਰੰਤ ਨਤੀਜੇ ਭਾਲਣ ਵਾਲੇ ਪ੍ਰਾਣੀ ਆ। ਸਾਡੀ ਵਾਇਰਿੰਗ ਹੀ ਸਾਡੇ ਸਰੀਰ ਦੀ, ਦਿਮਾਗ ਦੀ ਇਹੋ ਜਿਹੀ ਹੋਈ ਹੈ। ਇਹ ਨਹੀਂ ਹੈ ਕਿ ਇਹ ਮੈਂ ਅਜਿਹਾ ਕਰਦਾ ਹਾਂ ਜਾਂ ਤੁਸੀਂ ਅਜਿਹਾ ਨਹੀਂ ਕਰਦੇ। ਮੇਰੀ ਵੀ ਵਾਇਰਿੰਗ ਜਿਹੜੀ ਹੈ ਅਜਿਹੀ ਹੈ, ਤੁਹਾਡੀ ਵੀ ਵਾਇਰਿੰਗ ਇਸੇ ਤਰੀਕੇ ਨਾਲ ਹੋਈ ਹੈ। ਅਸੀਂ ਤੁਰੰਤ ਨਤੀਜੇ ਭਾਲਦੇ ਹਾਂ। ਪਰ ਜਿਹੜਾ ਮਨੋਵਿਗਿਆਨ ਹੈ ਉਹ ਇਹ ਆਖਦਾ ਹੈ, ਸਿੱਖਿਆ ਮਨੋਵਿਗਿਆਨ ਖਾਸ ਕਰਕੇ ਇਹ ਆਖਦਾ ਕਿ ਬੱਚੇ ਦੇ ਨਾਲ ਡਾਇਲੌਗ ਕਰੋ। ਉਸ ਦੇ ਨਾਲ ਕੀ ਹੈ ਕਿ ਕੱਲ ਨੂੰ ਬੱਚੇ ਦੇ ਵਿੱਚ ਬਹਿਸ ਕਰਨ, ਸੰਵਾਦ ਰਚਾਉਣ ਦੀ ਜਿਹੜੀ ਜ਼ਿੰਮੇਵਾਰੀ ਵਾਲੀ ਭਾਵਨਾ ਤੇ ਉਹ ਸਿਰਜਣਾਤਮਕ ਸ਼ਕਤੀ ਉਹ ਜ਼ਰੂਰ ਪੈਦਾ ਹੋਵੇਗੀ। ਤਾਂ ਅਜਿਹਾ ਵਿਦਿਆਰਥੀ, ਅਜਿਹਾ ਬੱਚਾ ਜਿਹੜਾ ਹੈ, ਉਹ ਕੱਲ੍ਹ ਨੂੰ ਸਮਾਜ ਦੇ ਵਿੱਚ ਜਾ ਕੇ ਵੀ ਆਪਣੀ ਗੱਲ ਮਨਵਾ ਸਕੇਗਾ। ਉਹ ਜੇ ਮਨਵਾ ਨਹੀਂ ਵੀ ਸਕੇਗਾ ਤਾਂ ਉਸ ਦੇ ਵਿੱਚ ਇੱਕ ਉਹ ਜ਼ਿੰਮੇਵਾਰੀ ਵਾਲੀ ਭਾਵਨਾ, ਇੱਕ ਉਹ ਐਕਸਪ੍ਰੈਸ਼ਨ ਦੀ, ਸਵੈ ਪ੍ਰਗਟਾਓ ਦੀ ਭਾਵਨਾ, ਸੰਚਾਰ ਦੀ ਭਾਵਨਾ, ਸੰਚਾਰ ਦੀ ਜਿਹੜੀ ਸ਼ਕਤੀ ਆ, ਤਾਕਤ ਹੈ, ਉਹ ਆਵੇਗੀ। ਉਸ ਦੇ ਨਾਲ ਬੱਚੇ ਦੇ ਵਿੱਚ ਇੱਕ ਹੋਰ ਜਿਹੜਾ ਅਸਿੱਧੇ ਤੌਰ ਦੇ ਉੱਤੇ ਇਨਡਾਇਰੈਕਟਲੀ ਜਿਹੜਾ ਲਾਭ ਹੋਵੇਗਾ, ਉਹ ਬੱਚਾ ਕਿਤਾਬ ਨਾਲ ਜੁੜੂਗਾ। ਬੱਚਾ ਕਿਤਾਬਾਂ ਪੜ੍ਹੇਗਾ ਤੇ ਸੋਚੇਗਾ ਕਿ ਮੈਂ ਆਪਣੇ ਮਾਪੇ ਦੇ ਨਾਲ ਜਾਂ ਆਪਣੇ ਅਧਿਆਪਕ ਦੀਆਂ ਗੱਲਾਂ ਨੂੰ ਜੋ ਕਾਊਂਟਰ ਕਰਨਾ, ਤਾਂ ਉਸ ਦੇ ਲਈ ਉਹ ਲੱਭੇਗਾ ਕੁਛ ਪੱਖ ਵਿਪੱਖ ਦੇ ਵਿੱਚ ਗੱਲਾਂ ਲੱਭੇਗਾ ਤੇ ਤੁਸੀਂ ਆਪਣੀਆਂ ਲੱਭੋਗੇ, ਤਾਂ ਇਸ ਤਰੀਕੇ ਨਾਲ ਤੁਹਾਡੀ ਆਪਦੀ ਸਕੂਲਿੰਗ ਹੋਣ ਲੱਗ ਜਾਵੇਗੀ, ਬੱਚੇ ਦੀ ਆਪਦੀ ਸਕੂਲਿੰਗ ਹੋ ਜਾਵੇਗੀ। ਤੁਸੀਂ ਇੱਕ ਵਾਰੀ ਇਸ ਨੂੰ ਅਪਣਾ ਕੇ ਵੇਖ ਸਕਦੇ ਹੋ ਤੇ ਮੇਰਾ ਖਿਆਲ ਹੈ ਕਿ ਇਹ ਚੰਗੇ ਨਤੀਜੇ ਦੇਵੇਗਾ। ਤਾਂ ਫਿਰ ਮੈਂ ਦੁਹਰਾ ਦੇਵਾਂ ਅਸੀਂ ਜੋ ਗੱਲਾਂ ਕਹੀਆਂ ਨੇ। ਪਹਿਲੀ ਗੱਲ ਹੈ ਕਿ ਰਿਣਾਤਮਕ ਸਿੱਖਿਆ ਦਾ ਮਤਲਬ ਹੈ, ਨਾਂਹਵਾਚੀ ਸਿੱਖਿਆ ਦਾ ਮਤਲਬ ਹੈ ਕਿ ਬੱਚੇ ਨੂੰ ਜੋ ਕੰਮ ਤੁਸੀਂ ਕਰਵਾਉਣਾ ਚਾਹੁੰਦੇ ਹੋ ਉਸ ਤੋਂ ਰੋਕੋ, ਜੋ ਚਾਹੁੰਦੇ ਆ ਕਿ ਨਾ ਕਰੇ ਉਹ ਕਰਨ ਲਈ ਕਹੋ। ਇਹ ਬੱਚੇ ਦਾ ਮਨੋਵਿਗਿਆਨ ਹੈ, ਬੱਚੇ ਨੇ ਉਲਟ ਕੰਮ ਕਰਨਾ ਹੈ, ਖਾਸ ਕਰਕੇ ਛੋਟੀ ਉਮਰ ਦੇ ਬੱਚੇ। ਦੂਜੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਬੱਚੇ ਦੇ ਨਾਲ ਸੰਵਾਦ ਰਚਾਓ। ਬੱਚੇ ਨੂੰ ਧੱਕੇ ਦੇ ਨਾਲ ਜਦੋਂ ਤੁਸੀਂ ਕਹਿੰਦੇ ਹੋ ਕਿ ਪੜ੍ਹੋ ਜਾਂ ਵੀਡੀਓ ਗੇਮ ਨਾ ਖੇਡੋ ਜਾਂ ਕਾਰਟੂਨ ਨਾ ਵੇਖੋ ਜਾਂ ਟੈਲੀਵਿਜ਼ਨ ਨਾ ਵੇਖੋ, ਤਾਂ ਜਦੋਂ ਅਸੀਂ ਇਹ ਚੀਜ਼ਾਂ ਬੱਚੇ ਨੂੰ ਦੱਬ ਕੇ, ਖਿੱਚ ਕੇ ਕਹਿੰਦੇ ਹਾਂ, ਤਾਂ ਉਸ ਦੇ ਨਾਲ ਇੱਕ ਅਸੀਂ ਆਪਦੇ ਆਪ ਹੀ ਕਿਤੇ ਨਾ ਕਿਤੇ ਜਿਹੜੇ ਹਾਂ ਉਹ ਇੱਕ ਸਾਡੇ ਵਿੱਚ ਇੱਕ ਉਹ ਕਮੀ ਹੈ, ਘਾਟ ਹੈ ਜਿਹੜੀ ਕਿ ਅਸੀਂ ਬੱਚੇ ਨੂੰ ਮਨਵਾ ਨਹੀਂ ਸਕੇ, ਕਨਵਿੰਸ ਨਹੀਂ ਕਰ ਸਕੇ, ਤਾਂ ਉਹ ਸਾਡੀ ਕਨਵਿੰਸਿੰਗ ਪਾਵਰ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ। ਦੂਸਰਾ, ਇਸ ਦੇ ਨਾਲ ਜਿਹੜਾ ਹੈ ਅਸੀਂ ਸੰਵਾਦ ਰਚਾਉਣ ਦੀ ਬਜਾਏ ਅਸੀਂ ਬੱਚੇ ਤੋਂ ਦੂਰੀ ਪੈਦਾ ਕਰ ਦਿੰਦੇ ਹਾਂ। ਤੇ ਤੀਸਰਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਇਹ ਵੀ ਹੋ ਜਾਂਦਾ ਹੈ ਕਿ ਸਿੱਖਿਆ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਉਹ ਕਰੇ, ਪੜ੍ਹੇ, ਜਾਂ ਜਿਹੜੇ ਕੰਮ ਨੂੰ ਅਸੀਂ ਕਰਨ ਲਈ ਚਾਹੁੰਦੇ ਹਾਂ ਬੱਚੇ, ਮੰਨ ਲਵੋ ਕਿ ਤੁਸੀਂ ਖੇਡਣ ਲਈ ਚਾਹੁੰਦੇ ਹੋ ਕਿ ਬੱਚਾ ਮੇਰਾ ਖੇਡੇ, ਤੇ ਤੁਸੀਂ ਉਹਨੂੰ ਧੱਕੇ ਨਾਲ ਗਰਾਊਂਡ ਵਿੱਚ ਲੈ ਕੇ ਜਾਂਦੇ ਹੋ, ਤਾਂ ਉਹ ਅਨਮਨੇ ਮਨ ਨਾਲ ਜਿਹੜਾ ਖੇਡੇਗਾ ਉਸ ਦਾ ਕੋਈ ਰਿਜ਼ਲਟ ਨਹੀਂ ਆਵੇਗਾ, ਕਿਉਂਕਿ ਉਹ ਬੱਚੇ ਦੇ ਅੰਦਰ ਉਹ ਕੰਮ ਕਰਦਿਆਂ ਹੋਇਆਂ ਖੁਸ਼ੀ ਹੀ ਨਹੀਂ ਹੋਵੇਗੀ। ਤਾਂ ਅਜਿਹੀਆਂ ਗੱਲਾਂ ਜਿਹੜੀਆਂ ਨੇ, ਨਿੱਕੇ ਨਿੱਕੇ ਨੁਕਤੇ ਨੇ, ਇਹ ਨਿੱਕੇ ਨਿੱਕੇ ਇਨਸਾਈਟਸ ਮੈਂ ਤਾਂ ਇਹਨਾਂ ਨੂੰ ਕਹਿੰਦਾ ਹੁੰਦਾ ਵਾਂ। ਜੇ ਤੁਹਾਨੂੰ ਇਹ ਸਮਝ ਲੱਗ ਜਾਣ ਤਾਂ ਮੇਰਾ ਖਿਆਲ ਹੈ ਕਿ ਸਾਡੀ ਜ਼ਿੰਦਗੀ ਜਿਹੜੀ ਹੈ ਨਾ ਉਹ ਕਾਫੀ ਹੱਦ ਤੱਕ ਅਸੀਂ ਬੱਚਿਆਂ ਨੂੰ ਸੰਵੇਦਨਸ਼ੀਲ ਵੀ ਬਣਾ ਲਵਾਂਗੇ, ਬੱਚਿਆਂ ਨੂੰ ਮੁਹੱਬਤੀ ਵੀ ਬਣਾ ਲਵਾਂਗੇ। ਲੜ ਕੇ, ਘੂਰ ਕੇ ਤੇ ਖਿੱਚ ਕੇ ਤੇ ਅਸੀਂ ਮਾਰ ਕੇ ਤਾਂ ਜਦੋਂ ਮਰਜ਼ੀ ਅਸੀਂ ਬੱਚੇ ਨੂੰ ਮਨਵਾ ਸਕਦੇ ਹਾਂ, ਪਰ ਅਜਿਹਾ ਮਨਵਾਉਣਾ ਜਿਹੜਾ ਹੈ ਨਾ ਉਹ ਨਾਂਹਵਾਚੀ ਤਾਂ ਹੈ ਹੀ ਹੈ, ਉਹ ਕੱਲ੍ਹ ਨੂੰ ਬੱਚੇ ਨੂੰ ਬਹੁਤ ਜ਼ਿਆਦਾ ਨਾ ਸਵੈ ਵਿਸ਼ਵਾਸ ਉਸ ਦਾ ਘਟਾ ਦਿੰਦਾ। ਕੱਲ੍ਹ ਨੂੰ ਜਿਹੜਾ ਭਵਿੱਖ ਦੇ ਵਿੱਚ ਤੁਹਾਡਾ ਬੱਚਾ ਹੈ ਉਹ ਸੈਲਫ ਕੌਨਫੀਡੈਂਸ ਨਹੀਂ ਫਿਰ ਬਣਨਾ। ਸਾਡੇ ਲਈ ਜ਼ਰੂਰੀ ਹੈ ਕਿ ਬੱਚਾ ਤੁਹਾਡਾ ਸੈਲਫ ਕੌਨਫੀਡੈਂਟ ਹੋਵੇ, ਕ੍ਰੀਏਟਿਵ ਹੋਵੇ, ਸਿਆਣਾ ਹੋਵੇ, ਉਮੀਦ ਵਾਲਾ ਹੋਵੇ ਤੇ ਖੁਸ਼ ਹੋਵੇ ਅਤੇ ਸਕੂਨ ਭਰੀ ਜ਼ਿੰਦਗੀ ਹੋਵੇ।
ਜ਼ਰੂਰੀ ਇਹ ਨਹੀਂ ਕਿ ਤੁਸੀਂ ਜ਼ਿੰਦਗੀ 'ਚ ਸਫਲ ਹੋਵੋ। ਮੈਨੂੰ ਲੱਗਦਾ ਹੈ ਕਿ ਸਫਲਤਾ ਤੋਂ ਵੀ ਵੱਧ ਖੁਸ਼ੀ ਜ਼ਰੂਰੀ ਹੈ, ਸਿਰਜਣਾਤਮਕ ਹੋਣਾ ਜ਼ਰੂਰੀ ਹੈ, ਖੁੱਲੇ ਦਿਲ ਵਾਲਾ ਹੋਣਾ ਜ਼ਰੂਰੀ ਹੈ ਤੇ ਦੂਜਿਆਂ ਦੀ ਵੇਦਨਾ ਜਿਹੜੀ ਦੂਸਰੇ ਦੀ ਹੈ, ਉਸ ਨੂੰ ਸਮਝਣ ਵਾਲਾ ਹੋਵੇ। ਇਹ ਬੱਚਾ ਅਜਿਹਾ ਹੋਣਾ ਚਾਹੀਦਾ ਤੇ ਅਜਿਹਾ ਹੀ ਸਮਾਜ ਬਣੇਗਾ ਜੇ ਅਜਿਹਾ ਕਰੋਗੇ। ਜਿਵੇਂ ਭਾਈ ਵੀਰ ਸਿੰਘ ਕਹਿੰਦੇ ਆ ਕਿ ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਘਰ ਵਗ ਤੁਰਦਾ, ਨੈਣੋਂ ਨੀਰ ਵਸਾਂਦਾ। ਤਾਂ ਉਹ ਅੰਦਰਲਾ ਪਿਘਲੇ ਬੱਚੇ ਦਾ, ਤੁਹਾਡਾ ਵੀ। ਤੇ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਣਾ।